ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਹਾਲੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਲਖਵੀਰ ਲੱਖੇ ਤੇ ਵੀਰ ਹੈਪੀ ਦੇ ਕੋਲ ਆਏ ਹਾਂ ਦੋਸਤੋ। ਸੋ ਪਸ਼ੂ ਵਪਾਰ ਦਾ ਕਿੱਤਾ ਵੀਰ ਉਹਨਾਂ ਦਾ ਵੀਰ ਉਹਨਾਂ ਦਾ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਪਸ਼ੂ ਤੁਹਾਨੂੰ ਇਸ ਕਿੱਲੇ ਤੋਂ, ਇਸ ਫਾਰਮ ਤੋਂ ਦਿਖਾਏ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਤੁਹਾਨੂੰ ਆਪਾਂ ਹਰ ਵਾਰ ਦੀ ਤਰ੍ਹਾਂ ਤਕਰੀਬਨ ਪੰਜ ਕੁ ਪਸ਼ੂ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਮੱਝਾਂ ਸੂਈਆਂ ਨੇ ਤੇ ਦੋ ਗੱਭਣ ਪਸ਼ੂ ਦਿਖਾਵਾਂਗੇ। ਠੀਕ ਆ ਜੀ, ਟੋਟਲ ਪੰਜ ਨਗ ਹੋਣਗੇ। ਸੋ ਪੰਜੇ ਨਗਾਂ ਦੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਅੱਜ ਤਰੀਕ ਦੋਸਤੋ ਸਤਾਰਾਂ ਸਤੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ ਸਾਢੇ ਕੁ ਚਾਰ ਵਜੇ ਦਾ। ਸੋ ਪਸ਼ੂ ਪਿਛਲੀ ਵੀਡੀਓ ਵਿੱਚ ਵੀ ਤੁਹਾਨੂੰ ਦਿਖਾਏ ਸੀ, ਬੜੇ ਖੂਬਸੂਰਤ ਚੰਗੇ ਨਗ ਲਿਆ ਕੇ ਵੀਰ ਲੱਖੇ ਹੋਣਾ ਦੇ ਵੀਰ ਹੈਪੀ ਨਾਲ ਲਿਆ ਕੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੇ ਸੀਗੇ। ਅੱਜ ਵੀ ਮੱਝਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ, ਬਹੁਤ ਖੂਬਸੂਰਤ ਚੰਗੇ ਪਸ਼ੂ ਆ। ਸੋ ਥਣ ਭਾਂਡੇ ਪੂਰੇ ਲੇਵੇ ਲੂਵੇ ਕਾਫੀ ਸੋਹਣੇ ਆ। ਠੀਕ ਆ ਜੀ, ਸੋ ਚਵਾਈਆਂ ਚੰਗੀਆਂ ਨੇ ਇਹਨਾਂ ਮੱਝਾਂ ਦੀਆਂ, ਝੋਟੀਆਂ ਦੀਆਂ। ਸੋ ਪੰਜ ਨਗ ਨੇ, ਆਓ ਕਰਦੇ ਹਾਂ ਗੱਲਬਾਤ। ਸੋ ਨੌਸ਼ਹਿਰੇ ਪੰਨੂਆਂ ਤੋਂ ਵੀ ਦੋਸਤੋ ਕੋਈ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਆ ਤੇ ਸਰਹਾਲੀ ਤਕਰੀਬਨ ਤੁਸੀਂ ਜਿਹੜੀ ਵਿਜ਼ਿਟ ਕਰਨੀ ਆ। ਤੇ ਨਾਲ ਲੱਗਦੇ ਪਿੰਡ ਦੋਸਤੋ, ਸ਼ਕਰੀ ਪਿੰਡ ਥੋੜੀ ਦੂਰੀ ਤੇ ਆ, ਦਰਗਾਹਪੁਰ, ਠੱਠੀਆਂ ਮਹੰਤਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਠੀਕ ਆ ਜੀ, ਆਓ ਲੈ ਲੈਂਦੇ ਆ ਜਾਣਕਾਰੀ, ਵਧੇਰੇ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਹੈਪੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਬਾਈ?
ਐ ਚੜ੍ਹਦੀ ਕਲਾ, ਕਿਰਪਾ ਸਤਿਗੁਰੂ ਦੀ ਜੀ।
ਲੱਖੇ ਬਾਈ, ਸਤਿ ਸ੍ਰੀ ਅਕਾਲ ਜੀ। ਬੜੇ ਵਧੀਆ, ਠੀਕ ਠਾਕ ਭਾਜੀ। ਹੋਰ ਰਾਜੀ ਸਿਹਤਾਂ ਸੁੱਤਾ? ਠੀਕ ਹੈ ਗੱਲਬਾਤ। ਹੈਪੀ, ਅੱਜ ਟੋਟਲ ਪੰਜ ਮੱਝਾਂ ਆਪਣੇ ਕੋਲ।
ਪੰਜ ਆ ਸੰਧੂ ਸਾਹਿਬ, ਤਿੰਨ ਮੱਝਾਂ ਸੂਈਆਂ, ਦੋ ਗੱਭਣਾਂ ਜੀ।
ਠੀਕ ਆ ਜੀ, ਤਿੰਨ ਸੂਈਆਂ, ਦੋ ਗੱਭਣ।
ਹਾਂਜੀ, ਦੋ ਗੱਭਣਾਂ ਜੀ।
ਅੱਛਾ ਹੈਪੀ, ਜਿਹੜੀਆਂ ਸੂਈਆਂ ਮੱਝਾਂ ਦੁੱਧ ਦਾ ਤੇ ਕਿੰਨਾ ਬੋਲਾ ਬੋਲਾ ਇਹਨਾਂ ਥੱਲੇ?
ਸੰਧੂ ਸਾਹਿਬ, ਇੱਕ ਥੱਲੇ ਚੌਦਾਂ ਕਿਲੋ ਬੋਲਾ ਤੇ ਇੱਕ ਕੋਲ ਚੌਦਾਂ ਪੰਦਰਾਂ ਕਿਲੋ ਦੁੱਧ ਹਾਜ਼ਰ ਆ ਤੇ ਇੱਕ ਅੱਠ ਨੌਂ ਕਿਲੋ ਬੋਲਾ ਝੋਟੀ ਕੋਲ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਪੰਦਰਾਂ ਚੌਦਾਂ ਚੌਦਾਂ ਕਿਲੋ ਵੀਰਾਂ ਦਾ ਵੀ ਹੁਣ ਬੋਲੇ ਜਿਹੜੇ ਜਾਂ ਦੁੱਧ ਇਹਨਾਂ ਦੇ ਥੱਲੇ ਹਾਜ਼ਰ ਨੇ। ਸੋ ਮੱਝਾਂ ਚੰਗੀਆਂ ਖਾਸੀਆਂ ਨੇ, ਫੁੱਲ ਵਜਨ ਲੋਡ ਵਾਲੀਆਂ ਨੇ, ਪੂਰੀਆਂ ਭਾਰੀਆਂ ਨੇ, ਵਜਨਦਾਰ ਨੇ। ਠੀਕ ਹੈ ਜੀ, ਫੁੱਲ। ਤੇ ਸ਼ੁਰੂਆਤ ਇੱਕ ਆਪਾਂ ਸਟਾਰਟਿੰਗ ਤੋਂ ਇਸ ਪਹਿਲੇ ਨੰਬਰ ਵਾਲੀ ਮੱਝ ਤੋਂ ਕਰਾਂਗੇ। ਠੀਕ ਹੈ ਜੀ। ਹੈਪੀ, ਇਹਦਾ ਪੂਰਾ ਵੇਰਵਾ ਕਰ ਦਈਏ ਸਾਂਝਾ ਵੀਰ, ਸੂਆ ਕਿੰਨਵਾਂ ਤੇ ਕਿੰਨੇ ਕੁ ਦਿਨਾਂ ਦੀ ਸੂਈ ਹੈ?
ਤੇ ਸੰਧੂ ਸਾਹਿਬ, ਪਰਸੋਂ ਸੂਈ ਆ ਮੈਂ ਤੇ ਚੌਦਾਂ ਕਿਲੋ ਬੋਲਾ ਕੋਈ ਤਿਆਰ ਹੋਊਗਾ ਮੈਂ ਥੱਲੇ, ਮਿਣ ਕੇ ਲੈ ਜੇ ਮੇਰਾ ਵੀਰ ਕੋਈ।
ਹਾਂਜੀ, ਠੀਕ, ਓਕੇ।
ਤੇ ਤੀਜਾ ਸੂਆ ਮੈਂ ਸੂਈ ਆ ਜੀ।
ਤੀਸਰਾ ਸੂਆ, ਮਗਰ ਬੱਚਾ ਕਿਆ ਗਿਆ?
ਹਾਂਜੀ, ਮਗਰ ਕੱਟਾ ਜੀ।
ਲਓ ਜੀ।
ਹਾਂਜੀ,
ਸੋ ਦੋਸਤੋ, ਤੇਰਾਂ ਕਿਲੋ ਬੋਲਾ ਆਇਆ ਜੇ, ਤੀਜਾ ਦਿਨ ਆ, ਮਗਰ ਇਹਦੇ ਕੱਟਾ ਮੇਲ ਕਾਫ ਆ, ਤੁਸੀਂ ਸਾਹਮਣੇ ਦੇਖ ਲਓ। ਠੀਕ ਆ ਜੀ। ਸੋ ਆਹ ਬੱਚਾ ਮਗਰ ਇਹਦੇ, ਤੇ ਸੂਆ ਹੈਪੀ ਤੀਜਾ ਹੀ ਦੱਸਤਾ ਨਾ, ਤੇ ਚੋਣ ਚਾਣ ਦੀ ਚੰਗੀ?
ਤੀਜਾ ਤੀਜਾ ਸੰਧੂ, ਤੀਜਾ ਸੂਆ ਮੈਂ ਸੂਈ, ਬਹੁਤ ਜ਼ਿਆਦਾ ਚੰਗੀ ਮੈਂ ਚੋਣ ਚਾਣਾ।
ਠੀਕ ਹੈ ਜੀ।
ਹਾਂਜੀ,
ਸੋ ਚੋਣ ਚਾਣ ਦੀ ਭਰਾਵੋ ਚੰਗੀ ਆ। ਠੀਕ ਆ। ਸੋ ਹਵਾਨਾ ਲੇਵਾ ਵੈਸੇ ਹੁਣ ਚਵਾਈ ਦਾ ਸਮਾਂ ਜਿਵੇਂ ਜਿਵੇਂ ਨੇੜ ਆਈ ਜਾਂਦਾ ਦੋਸਤੋ ਸ਼ਾਮ ਦਾ।
ਆ ਵੇਖ ਲਓ, ਇਹ ਡੇਢ ਘੰਟਾ ਚਵਾਈ ਪਿਆ ਵਾ, ਸਾਢੇ ਛੇ ਸਵੇਰੇ ਕਰੀ ਦੀ, ਸਾਢੇ ਛੇ ਸ਼ਾਮਾਂ ਨੂੰ ਕਰੀ ਦੀ ਆ, ਡੇਢ ਦੋ ਘੰਟੇ ਪਏ ਚਵਾਈ ਜੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਸੋ ਦੱਸਣ ਅਨੁਸਾਰ ਆ ਵੀ ਇਹਨਾਂ ਦਾ ਵੀ ਡੇਢ ਦੋ ਘੰਟੇ ਹਜੇ ਸਮਾਂ ਪਿਆ ਹੈ ਸੂਣ ਚ, ਆ ਬਿਲਕੁਲ ਚੋਣ ਚ। ਠੀਕ ਆ। ਤੇ ਹੁਣ ਜਿਹੜਾ ਦੋਸਤੋ ਬਣੀ ਥਣੀ ਆ, ਜਿੰਨੀ ਕੁ ਆਪਾਂ ਤੁਹਾਨੂੰ ਮੌਕੇ ਤੇ ਦਿਖਾ ਰਹੇ ਆ, ਉਹ ਤੁਸੀਂ ਆਹ ਦੇਖੋ। ਵਿਰਲਵੰਡ ਆਪਸੀ ਥਣਾਂ ਦੀ ਬਹੁਤ ਜ਼ਿਆਦਾ ਚੰਗੀ ਹੈ। ਠੀਕ ਹੈ ਜੀ। ਸੋ ਸੋਹਣੀ ਸਪੇਸ ਤੇ ਥਣ ਆ ਚਾਰੇ, ਤੇ ਤੇਰਾਂ ਕਿਲੋ ਸਟਾਰਟਿੰਗ ਜਿਹੜੀ ਹੁਣ ਬੋਲੇ ਤੋਂ ਕੀਤੀ ਹੈ ਕਰਮਾਂ।
ਸੰਧੂ ਤਿੰਨ ਕਿਲੋ ਮੈਂ ਦੀ ਗਾੜ ਹੀ ਗਾੜ ਹੋਊਗੀ।
ਠੀਕ ਹੈ ਜੀ।
ਹਾਂਜੀ, ਇਹਨੇ ਸੰਧੂ ਮੇਲਾ ਲੜਿਆ ਪੰਚਾਇਤੀ।
ਅੱਛਾ ਜੀ, ਪਿੰਡ ਲੈਵਲ ਤੇ।
ਹਾਂਜੀ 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 ਅਠਾਰਾਂ ਕਿਲੋ ਦੁੱਧ ਚਵਾਇਆ ਮੈਂ ਨੇ।
ਠੀਕ ਹੈ, ਕੁਆਲਿਟੀ ਆ। ਸੋ ਮੱਝ ਦੋਸਤੋ ਤੀਜੇ ਸੂਬੇ ਤੋੜ ਕੇ ਤੁਹਾਨੂੰ ਦਿਖਾਉਣੇ ਆ, ਗੱਲਬਾਤ ਵਧੇਰੇ ਸਮਝ ਆਊਗੀ। ਸੋ ਤੇਰਾਂ ਲੀਟਰ ਬੌਲਾ, ਬਾਕੀ ਦੁੱਧ ਵੀਰਾਂ ਦਾ ਵੀ ਕਿੰਨੇ ਕੁ ਹੈਪੀ, ਕਿੰਨਾ ਕੁ
ਸੰਧੂ ਸਾਹਿਬ ਐਰ ਕੀ ਅਠਾਰਾਂ ਵੀ ਦੇ ਸਕਦੀ, ਵੀਹ ਵੀ ਦੇ ਸਕਦੀ, ਸੇਵਾ ਤੇ ਡਿਪੈਂਡ।
ਪੰਚਾਇਤੀ ਲੈਵਲ ਕਿੰਨਾ ਕੁ ਮਿਲਕ ਹਾਈਐਸਟ ਰਿਹਾ ਸੀ ਇਹਦਾ?
ਸਤਾਰਾਂ ਕਿਲੋ ਦਾ।
ਸਤਾਰਾਂ ਕਿਲੋ।
ਹਾਂਜੀ ਹਾਂਜੀ ਸਤਾਰਾਂ ਕਿਲੋ ਦਾ ਚਵਾਇਆ ਹੈ।
ਠੀਕ ਹੈ ਜੀ।
ਸਰਟੀਫਿਕੇਟ ਵੀ ਉਹਨਾਂ ਬੰਦੇ ਦਾ ਆਪਾਂ ਲੈ ਕੇ ਦੇ ਦਾਂਗੇ ਜੇ ਕੋਈ ਵੀਰ ਨੂੰ ਚਾਹੀਦਾ ਹੋਊਗਾ ਤੇ।
ਬਲਕਿ ਪਿੰਡ ਲੈਵਲ ਦੀ ਚਵਾਈ ਹੋਈ ਆ, ਪੰਚਾਇਤੀ ਲੈਵਲ ਚਾਹੇ ਵੀਰ ਕਹਿ ਰਿਹਾ ਦੋਸਤੋ, ਪਿੰਡ ਲੈਵਲ ਦੀ ਜਿਹੜੀ ਚਵਾਈ ਆ ਉਹ ਇਸ ਮੱਝ ਦੀ ਕਰਵਾਈ ਗਈ ਹੋਣੀ ਆ, ਠੀਕ ਹੈ ਜੀ, ਉਸ ਪਿੰਡ ਪੱਧਰ ਤੇ।
ਹਾਂਜੀ ਹਾਂਜੀ ਹਾਂਜੀ
ਤੇ ਉਹਦੇ ਵਿੱਚੋਂ ਸਰਟੀਫਿਕੇਟ ਵੀ ਜਿਹੜਾ ਇਹਨੇ ਅਚੀਵ ਕੀਤਾ, ਠੀਕ ਆ, ਇਸ ਮੱਝ ਨੇ ਕੋਈ ਸਤਾਰਾਂ ਕੁ ਲੀਟਰ ਦਾ ਜਿਹੜਾ ਦੋਸਤੋ ਪ੍ਰਮਾਣ ਪੱਤਰ, ਉਹ ਸਰਟੀਫਿਕੇਟ ਵੀ ਹੈਗਾ, ਠੀਕ ਹੈ ਜੀ। ਉਹ ਕਿਸੇ ਵੀਰ ਨੇ ਵੇਖਣਾ ਦੇਖਣਾ ਖਰੀਦਣ ਲੱਗਿਆ, ਉਹ ਤੁਸੀਂ ਜਿਹੜੀ ਵੇਖ ਸਕਦੇ ਜੇ ਪ੍ਰਮਾਣ ਪੱਤਰ, ਠੀਕ ਹੈ ਜੀ, ਸਰਟੀਫਿਕੇਟ।
ਮੈਂ ਕਿਹਾ ਬੱਚੇ ਦਾ ਭਲਾ ਕਰਦੀ ਆ।
ਤੇ ਬਾਕੀ ਆਰਡਰ ਕੁਆਲਿਟੀ ਚੰਗੀ ਆ। ਸੋ ਚੋਣ ਚਾਣ ਦੀ ਬਿਲਕੁਲ ਇੱਕ ਨੰਬਰ, ਸਪੇਸ ਵੰਡ ਬਹੁਤ ਜ਼ਿਆਦਾ ਸੋਹਣੀ ਹੈ, ਠੀਕ ਹੈ ਜੀ। ਆਪਸੀ ਥਣ ਤੁਸੀਂ ਵੇਖੋ, ਬਹੁਤ ਸੋਹਣੀ ਵਿਰਲ ਤੇ ਚੰਗੀ ਵਿੱਥੀ ਦੇ ਥਣ ਲੱਗਾ, ਸੋ ਖੂਬਸੂਰਤ, ਠੀਕ ਆ ਜੀ। ਤੇ ਅੰਦਾਜ਼ਾ ਆਪਾਂ ਇੱਥੋਂ ਲਾ ਸਕਦੇ ਆ ਵੀ ਜੇਕਰ ਅੱਜ ਦੋਸਤੋ ਤੇਰਾਂ ਕਿਲੋ ਬੌਲਾ ਇਹਦੇ ਥੱਲੇ ਹਾਜ਼ਰ ਆ, ਤੇ ਉਮੀਦ ਕਰ ਸਕਦੇ ਆ ਵੀ ਚੰਗੇ ਦੁੱਧ ਦੀ ਆਉਣ ਵਾਲੇ ਸਮੇਂ ਦੇ ਵਿੱਚ। ਆ ਦੇਖੋ।
ਸੰਧੂ ਸਾਹਿਬ ਕੋਈ ਸੇਵਾ ਕਰ ਲੂਗਾ ਤੇ ਵੀਹ ਵੀ ਚੋ ਸਕਦਾ, ਨਹੀਂ ਤੇ ਸਤਾਰਾਂ ਅਠਾਰਾਂ ਕਿਲੋ ਦੁੱਧ ਨਹੀਂ ਮੈਂ ਮਰਦੀ ਫੇਰ।
ਠੀਕ ਹੈ ਜੀ, ਠੀਕ ਹੈ, ਓਕੇ।
ਹਾਂਜੀ
ਤੇ ਬਾਕੀ ਹੈਪੀ ਫਿਰ ਰੇਟ ਕੀ ਕਰਾਂਗੇ, ਇਹਦਾ ਮੁੱਲ ਕੀ ਰਹੂਗਾ?
ਸੰਧੂ ਸਾਹਿਬ ਮੁੱਲ ਕਰਨੇ ਆਪਾਂ ਲੈਣ ਦੇਣ ਜੀ ਵਾਲੇ, ਇਹ ਚੋਂ ਥੋੜਾ ਬਹੁਤ ਛੋਟ ਛਪਾ ਹੀ ਆ, ਇੱਕ ਪੰਤਾਲੀ ਚੋਂ ਮਾਨਤਾਨ ਕਰ ਦਾਂਗੇ ਮੈਂ ਤਾਂ।
ਅੱਛਾ, ਇੱਕ ਪੰਤਾਲੀ ਚ
ਇੱਕ ਪੰਤਾਲੀ ਚੋਂ ਛੋਟ ਛਪਾ ਹੋ ਜਾਊਗਾ।
ਕਿੰਨਾ ਖੁੱਲਾ ਡੁੱਲਾ ਹੋ ਜਾਊਗਾ?
ਹਾਂਜੀ ਹਾਂਜੀ ਕਰ ਦਾਂਗੇ ਵੀਰ ਦਾ ਇਹਦਾ ਮਾਨਤਾਨ ਦੇ ਕੇ ਮੈਂ ਭੇਜਾਂਗੇ।
ਠੀਕ ਹੈ ਜੀ।
ਹਾਂਜੀ
ਤਾਂ ਤੁਸੀਂ ਇੱਕ ਪੰਤਾਲੀ ਵੀਰਾਂ ਦਾ ਵੀ ਆਪਾਂ ਇਹਦੀ ਮੰਗ ਕਰਦੇ ਹਾਂ, ਠੀਕ ਹੈ ਜੀ। ਉਹਦੇ ਵਿੱਚੋਂ ਛੋੜ ਛੱਪਾ ਬਿਲਕੁਲ ਹੋ ਜਾਊਗਾ ਮੌਕੇ ਤੇ ਕਿਸੇ ਵੀਰ ਦੇ ਵੀ ਘਰ ਆਏ ਦਾ। ਹਰ ਵਾਰ ਜਿਹੜਾ ਦੋਸਤੋ ਮੌਕੇ ਤੇ ਛੋੜ ਛੱਪਾ ਹੋ ਜਾਂਦਾ ਹੁੰਦਾ, ਬਾਕੀ ਆਪਣਾ ਤਾਲਮੇਲ ਤੁਸੀਂ ਬਿਠਾ ਲਿਓ।
ਸੰਧੂ ਸਾਹਿਬ ਤੁਹਾਨੂੰ ਮੈਂ ਨੇ ਦੱਸ ਦੇਣਾ, ਮੈਂ ਤਾਂ ਥਣ ਭਾਂਡੇ ਦੇ ਕੋਲੋਂ ਕਿੱਡੀ ਸਾਫ ਸੁਥਰੀ ਆ।
ਹਾਂ, ਬਹੁਤ ਚੰਗੀ ਆ, ਬਹੁਤ ਖੂਬਸੂਰਤ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਸੋ ਆਰਡਰ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈ, ਠੀਕ ਹੈ ਜੀ। ਵੇਖੋ ਤੁਸੀਂ ਬਿਲਕੁਲ ਪੱਟਾਂ ਦੇ ਸਾਹਮਣੇ ਦੇ ਵਿਚਕਾਰ ਇੱਕ ਐਚ ਐਫ ਵਹਿੜਾ ਵਾਂਗੂ ਹਵਾਨਾ ਚੱਡਾ ਤਿਆਰ ਕਰੀ ਖੜੀ ਕਰਮ ਵਾਲੀ। ਤੇ ਚਵਾਈ ਦਾ ਸਮਾਂ ਹਜੇ ਵੀ ਕੋਈ ਘੰਟਾ ਡੇਢ ਘੰਟਾ ਹਜੇ ਪਿਆ ਬਿਲਕੁਲ ਚੋਣ ਦੇ ਵਿੱਚ।
ਸੰਧੂ ਸਾਹਿਬ ਜਦੋਂ ਬੋਲੇ ਜੋ ਮੈਂ ਖਾਲੀ ਹੋ ਗਈ, ਦੁੱਧ ਤੇ ਚੜ ਗਈ, ਮੈਂ ਕਹਿੰਦਾ ਸਾਫ ਸੁਥਰੀ ਹੋਰ ਹੋ ਜਾਣਾ।
ਠੀਕ ਹੈ ਵੀਰੇ, ਠੀਕ ਹੈ, ਠੀਕ ਆ।
ਹਾਂਜੀ
ਲਓ ਵੀ ਇੱਕ ਪੰਤਾਲੀ ਦੇ ਵਿੱਚੋਂ ਛੋੜ ਛੱਪਾ। ਇੱਕ ਹੈਪੀ ਇਧਰ ਸੈਕਿੰਡ ਨੰਬਰ ਤੇ ਆ ਵੀ ਆਪਣੇ ਕੋਲ ਵੱਡੀ ਮੱਝ ਖੜੀ ਹੈ।
ਇਹ ਵੀ ਸੰਧੂ ਸਾਹਿਬ ਦੂਜਾ ਸੂਆ ਝੋਟੀ ਸੂਈ ਆ।
ਹਾਂਜੀ ਵੀਰੇ,
ਹਾਂਜੀ, ਇਹਨੂੰ ਸੂਈ ਨੂੰ ਦਸ ਤੋਂ ਬਾਰਾਂ ਦਿਨ ਹੋ ਗਿਆ ਜੀ।
ਦਸਾਂ ਬਾਰਾਂ ਦਿਨਾਂ ਦੀ ਸੂਈ ਆ, ਠੀਕ ਆ ਜੀ।
ਹਾਂਜੀ ਹਾਂਜੀ
ਤੇ ਸੂਆ ਦੂਜਾ, ਬੱਚਾ ਮਗਰ ਤੇ ਕੱਟਾ ਜੀ।
ਦੂਜਾ ਸੂਆ, ਮਗਰ ਕੱਟਾ ਜੀ ਇਹਦੇ ਵੀ।
ਇਹਦੇ ਥੱਲੇ ਹੈਪੀ ਕਿੰਨੇ ਕੁ ਦੁੱਧ ਤਿਆਰ ਜੀ ਆ?
ਚੌਦਾਂ ਕਿਲੋ ਸੰਧੂ ਸਾਹਿਬ ਮਿਣ ਕੇ ਲੈ ਜੇ ਕੋਈ, ਚੌਦਾਂ ਕਿਲੋ ਬਣਾ ਕੇ ਦੇ ਦਾਂਗੇ।
ਚੌਦਾਂ, ਪੂਰਨ ਤਸੱਲੀ ਬਖਸ਼ ਜਿਹੜਾ।
ਮੈਂ ਕਹਿੰਦਾ ਵੀ ਜਿੱਦਾਂ ਮਰਜ਼ੀ ਕੋਈ ਵੀਰ ਮੇਰਾ ਦੋ ਟਾਈਮ, ਤਿੰਨ ਟਾਈਮ, ਭਾਵੇਂ ਚਾਰ ਟਾਈਮ ਤਸੱਲੀ ਕਰੇ।
ਲਓ ਦੋਸਤੋ ਚੌਦਾਂ ਕਿਲੋ ਦੁੱਧ ਇਸ ਵਕਤ ਅੱਜ ਦਸਾਂ ਗਿਆਰਾਂ ਬਾਰਾਂ ਦਿਨਾਂ ਦੀ ਸੂਈ ਦੇ ਥੱਲੇ ਹਾਜ਼ਰ ਆ, ਸੂਆ ਦੂਜਾ। ਤੇ ਬਾਕੀ ਤੁਹਾਨੂੰ ਇੱਕ ਵਾਰੀ ਥੋੜੀ ਆਪਾਂ ਲਾਗਿਓ ਸਪੇਸ ਵੰਡ ਤੇ ਥਣ ਦਾ ਸਾਈਜ਼ ਦਿਖਾ ਦਈਏ। ਆਹ ਕਰੋ ਚੈੱਕ ਜੀ, ਠੀਕ ਆ ਜੀ। ਸਪੇਸ ਵੰਡ ਚੰਗੀ ਆ, ਬਹੁਤ ਸੋਹਣਾ ਥਣ ਕੁਆਲਿਟੀ ਵਾਲਾ, ਠੀਕ ਆ ਜੀ। ਤੇ ਵੰਡ ਵੁੰਡ ਤੁਸੀਂ ਆਪ ਹੀ ਚੈੱਕ ਕਰ ਲਓ।
ਬਹੁਤ ਦੂਰੀ ਤੇ ਥਣ ਲੱਗਾ, ਠੀਕ ਹੈ ਜੀ। ਅਗਲੇ ਪਿਛਲੇ ਸੱਜੇ ਖੱਬੇ ਥਣਾਂ ਦੀ ਆਪਾਂ ਗੱਲ ਕਰੀਏ ਸੋ ਚੌਦਾਂ ਲੀਟਰ ਤੇ ਹੁਣ ਕਰਮ ਵਾਲੀ ਇਹ ਚੱਲਣ ਡਈ ਹੈ, ਠੀਕ ਹੈ ਜੀ। ਸੋ ਚੌਦਾਂ ਲੀਟਰ ਇਸ ਵਕਤ ਕੋਈ ਵੀਰ ਦੋ ਟਾਈਮ ਤਿੰਨ ਟਾਈਮ ਆਪਣੀ ਚੁਆਈ ਕਰਕੇ ਤਸੱਲੀ ਕਰ ਸਕਦਾ। ਮਗਰ ਕੱਟਾ ਮੇਲ ਕਾਫ। ਹੋਰ ਗੱਲਬਾਤ ਕੋਈ ਇਹਦੇ ਬਾਰੇ?
ਮੈਂ ਕਹਿਣਾ ਸੰਧੂ ਸਾਹਿਬ, ਕੋਈ ਵੀਰ ਮੇਰਾ ਲੈ ਗਿਆ ਦੁੱਧ ਸੋਲਾਂ ਸਤਾਰਾਂ ਕਿਲੋ ਮੈਂ ਦਊਗੀ।
ਤੇ ਚਵਾ ਜੂਗੀ ਚੰਗਾ ਦੁੱਧ?
ਮੈਂ ਚਵੰਗਾ ਚੰਗਾ ਚੰਗਾ ਤੇ ਮੈਲਾ ਮੂਲਾ ਮਾਰਨਾ ਮੈਂ ਜੇ
ਠੀਕ ਹੈ ਜੀ, ਠੀਕ ਹੈ ਜੀ। ਸੋ ਮੈਲੇ ਮੂਲੇ ਤੋਂ ਦੋਸਤੋ ਹਜੇ ਚੱਲਣਾ ਹੈ। ਬਾਕੀ ਹੈਪੀ ਖੋਲ ਕੇ ਵੀਰ ਕਰੀਏ ਪੇਸ਼।
ਦਾ ਪੈਟ ਪੁੱਠਾ ਬੜਾ ਮੈਂ ਦਾ।
ਸੋ ਚੌੜਾ ਪਿੱਠ ਪੂੜਾ ਦੋਸਤੋ, ਕੱਦ ਬੋਤਲ ਚੰਗਾ ਲੱਗਾ ਕਰਮ ਵਾਲੀ ਨੂੰ, ਠੀਕ ਹੈ ਜੀ। ਹਾਈਟ ਲੈਂਥ ਵਾਲੇ ਪਾਸੇ ਕੋਈ ਢਿੱਲ ਨਹੀਂ ਗੀ, ਉੱਪਰ ਵੀ ਪੂਰਾ ਮੰਜਾ ਡਾਈਦਾ ਕਰਮ ਵਾਲੀ ਦੇ, ਠੀਕ ਹੈ ਜੀ। ਬਹੁਤ ਸੋਹਣੀ ਸੇਵਾ ਦੇ ਵਿੱਚ ਜੰਮੀ ਪਲੀ ਆ। ਆ ਬੈਕ ਸਾਈਡ ਤੋਂ ਥੋੜਾ ਜਿਹਾ ਤੁਸੀਂ ਪਿੱਠ ਪੁੜੇ ਵਾਲੀ ਸਾਈਡ ਤੋਂ ਦੇਖੋ, ਠੀਕ ਹੈ ਜੀ। ਸੋ ਨਾਲ ਦੀ ਨਾਲ ਦੋਸਤੋ ਪਸ਼ੂ ਧਨ ਵੀ ਬਹੁਤ ਕਮਾਲ ਦਾ, ਤੇ ਨਾਲ ਦੀ ਨਾਲ ਵੀਰ ਹੈਪੀ ਨੇ ਜਿਹੜੀਆਂ ਫੁਲਕਾਰੀਆਂ ਫੁਲਕੂਰੀਆਂ ਪਾ ਕੇ ਬਹੁਤ ਜ਼ਿਆਦਾ ਚਾਰ ਚੰਦ ਲੱਗੇ ਪਏ ਆ ਬਿਊਟੀ ਦੇ ਵਿੱਚ, ਖੂਬਸੂਰਤੀ ਦੇ ਵਿੱਚ, ਠੀਕ ਹੈ ਜੀ। ਬਹੁਤ ਖੂਬਸੂਰਤ ਚੰਗਾ ਪਸ਼ੂ ਧਨ ਆ। ਸੋ ਸੋਹਣੀ ਹਾਈਟ ਲੈਂਥ ਦੇ ਵਿੱਚ, ਚੰਗਾ ਚੌੜਾ ਪਿੱਠ ਪੂੜਾ, ਚੰਗੀ ਫੁੱਲ ਵਜਨ ਲੋਡ ਦੇ ਵਿੱਚ। ਤੇ ਦੋਸਤੋ ਜਿਹੜੀ ਝੋਟੀ ਵਿਕਾਊ ਆ, ਠੀਕ ਆ।
ਸੰਧੂ ਸਾਹਿਬ, ਫਿਰ ਮੈਂ ਠੰਡੀ ਧੀਰੀ ਬਹੁਤ ਆ। ਇੱਧਰ ਹਿੱਲੋ, ਇੱਦਾਂ ਹੀ ਭਾਵੇਂ ਬੈਠੇ ਰਹੋ ਮੈਂ ਥੱਲੇ ਐ, ਭਾਵੇਂ ਇੱਦਾਂ ਹੀ ਚੋਲੋ ਧਾਰ ਤੇ ਮੈਂ।
ਠੀਕ ਆ ਜੀ। ਮੈਂ ਕਾਹਦੀ ਇਹ ਗਾਂ ਹੀ ਆ ਕਰਮ ਵਾਲੀ ਹੈ।
ਹਾਂਜੀ ਹਾਂਜੀ।
ਲਓ ਜੀ, ਬਹੁਤ ਖੂਬਸੂਰਤ, ਠੀਕ ਆ ਜੀ। ਸੋ ਸੱਜੇ ਖੱਬਿਓਂ ਹਰ ਇੱਕ ਐਂਗਲ ਤੋਂ, ਹਰ ਇੱਕ ਪਾਸੇ ਤੋਂ ਤੁਸੀਂ ਤਸੱਲੀ ਨਾਲ ਦੇਖ ਲਓ। ਸੋ ਦੋਸਤੋ ਤੇਰਾਂ ਕਿਲੋ ਸੌਰੀ ਚੌਦਾਂ ਕਿਲੋ ਇਸ ਵਕਤ ਦੇ ਥੱਲੇ ਦੁੱਧ ਆ, ਅੱਜ ਦਸ ਗਿਆਰਾਂ ਬਾਰਾਂ ਦਿਨਾਂ ਦੀ ਸੂਈ ਦੇ ਥੱਲੇ। ਬਾਕੀ ਕੋਈ ਭਰਾ ਭੁਲੇਖੇ 'ਚ ਨਾ ਰਵੇ, ਠੀਕ ਹੈ ਜੀ। ਆਪਣੀ ਦੋ ਟਾਈਮ ਤਿੰਨ ਟਾਈਮ ਚੁਆਈ ਜ਼ਰੂਰ ਕਰ ਲਿਓ, ਠੀਕ ਹੈ ਜੀ, ਕਿਉਂਕਿ ਕਿਸੇ ਵੀਰ ਦੇ ਮਨ 'ਚ ਕੋਈ ਡਾਊਟ ਨਾ ਰਹਿ ਜੇ ਵੀ ਪੈਸੇ ਲਾ ਦਿੱਤੇ ਆ, ਦੂਰੋਂ ਨੇੜਿਓਂ ਕੋਈ ਵੀਰ ਸੰਪਰਕ ਕਰਦਾ। ਇੱਥੇ ਇੱਕ ਵਾਰੀ ਆਣ ਕੇ ਚੋ ਕੇ ਵੇਖਿਓ, ਭਰਾ ਕੇ ਵੇਖਿਓ, ਠੀਕ ਆ। ਸੋ ਪਸੰਦ ਆਊਗਾ, ਚੰਗਾ ਪਸ਼ੂ ਧਨ ਆ, ਠੀਕ ਆ। ਅੱਛਾ ਹੈਪੀ, ਐਨੂੰ ਕਰਦੇ ਵੀਰ ਮੂੰਹ। ਲਓ ਜੀ, ਪੂਰੀ ਠੰਡੀ ਧੀਰੀ ਆ, ਸੀਲ ਸਾਊ ਆ, ਠੀਕ ਆ ਜੀ। ਹੈਪੀ ਕੀ ਡਿਮਾਂਡ ਵੀਰ, ਕੀ ਮੁੱਲ ਕਰਦੇ ਵੀਰ ਦਾ?
ਸੰਧੂ ਸਾਹਿਬ, ਮੁੱਲ ਕੋਈ ਨਹੀਂ ਕਰਨਾ, ਇੱਕ ਪੈਂਤੀ ਚ ਛੋਟ ਛੱਪਾ ਕਰਨਾ ਹੈ।
ਇੱਕ ਪੈਂਤੀ ਚੋਂ ਛੋੜ ਛੱਪਾ ਕੋਈ ਸੌਵਾਂ ਦੋ ਸੌ ਸੌਵਾਂ ਦੇ ਹਿਸਾਬ ਨਾਲ ਕਿ ਹਜ਼ਾਰ ਦੇ ਹਿਸਾਬ ਨਾਲ ਹੋ ਜਾਊਗਾ?
ਇੱਕ ਪੈਂਤੀ ਚ। ਹਾਂਜੀ। ਨਹੀਂ, ਪੰਜ ਸੌ ਹਜ਼ਾਰ ਕਰ ਦਾਂਗੇ, ਸੌ ਦੇ ਹਿਸਾਬ ਨਾਲ ਨਹੀਂ ਕਰ ਦਾਂਗੇ।
ਮੈਂ ਕਿਹਾ ਇਹਨਾਂ ਕਿਤੇ ਆਖੇ ਵੀ ਇੰਨੀ ਮਹਿੰਗੀ ਮੱਝ ਆ ਵੀ ਦੋ ਸੌ ਰੁਪਈਆ ਛੋਟ।
ਹਾਂਜੀ। ਨਹੀਂ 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 ਉਹ ਨਹੀਂ।
ਠੀਕ ਆ, ਕਰਦੀ ਵਿੱਚੋਂ ਖੁੱਲਾ ਡੁੱਲਾ।
ਹਾਂਜੀ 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 ਹਾਂਜੀ।
ਤਾਂ ਦੋਸਤੋ ਮਾਨਤਾਨ ਹੋਊਗਾ ਕਿਸੇ ਭਰਾ ਦਾ ਵੀ, ਬਿਲਕੁਲ ਆਏ ਗਏ ਦਾ, ਉਹ ਤੁਸੀਂ ਇੱਥੇ ਆਣ ਕੇ ਆਪਣੀ ਪਹਿਲਾਂ ਤਸੱਲੀ ਕਰ ਲਿਓ, ਉਸ ਤੋਂ ਬਾਅਦ ਛੋਟ ਛੱਪੇ ਹੋ ਜਾਣਗੇ। ਅੱਗੇ ਹੈਪੀ ਆਪਣੇ ਕੋਲ ਇੱਧਰ ਆ ਜਾਓ। ਆ ਤੀਜੇ ਨੰਬਰ ਤੇ ਜਿਹੜੀ ਇੱਧਰ
ਇਹ ਸੰਧੂ ਸਾਹਿਬ ਗੱਬਣ ਝੋਟੀ ਆ ਜੀ।
ਇਹ ਗੱਭਣ ਆ ਗਈ ਆ।
ਹਾਂਜੀ, ਦੂਜਾ ਸੂਆ ਸੰਧੂ ਸਾਹਿਬ ਸੂਣਾ ਇਹਨੇ। ਪਹਿਲਾਂ ਨੇ ਸੋਲਾਂ ਕਿਲੋ ਦੁੱਧ ਚੋਇਆ ਸੰਧੂ ਸਾਹਿਬ, ਸੋਲਾਂ ਕਿਲੋ ਦੁੱਧ ਚੋਇਆ।
ਆ ਵੀ ਗੱਭਣ ਝੋਟੀ ਹੈ ਦੋਸਤੋ। ਨਖੇੜ ਨਖੂੜ ਤੁਸੀਂ ਚੈੱਕ ਕਰੋ, ਅਡਰ ਦੀ ਕੁਆਲਿਟੀ ਚੈੱਕ ਕਰੋ। ਹਾਈਟ ਕੱਦ ਇਹਦਾ ਕਰਮ ਵਾਲੀ ਦਾ ਵੈਸੇ ਸਾਰੀਆਂ ਨਾਲੋਂ ਤਕਰੀਬਨ ਕੋਈ ਦੋ ਇੰਚ ਵੱਧ ਆ। ਤੇ ਬਾਕੀ ਆ ਫੇਸ ਕੁਆਲਿਟੀ ਵੇਖੋ, ਹੈ ਵੀ ਦੂਜਾ ਸੂਆ ਹੀ ਆ।
ਦੂਜਾ ਸੂਆ, ਦੂਜਾ ਸੂਆ ਸੰਧੂ ਸਾਹਿਬ, ਜਿਹੜੀ ਦੂਜਾ ਦੂਜਾ ਉਹਦੀ ਤੀਜਾ ਤੀਜਾ ਕਵਾਂਗੇ।
ਲਓ ਜੀ, ਸੂਆ ਦੂਜਾ ਸੂਆ, ਠੀਕ ਹੈ ਜੀ। ਆਹ ਦੇਖੋ ਜੀ, ਸੋ ਬਹਿਣੀ ਵਾਲੀ ਆ ਦੋਸਤੋ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਥਣ ਵੇਖੋ, ਦੋਹਰਾ ਥਣ ਕਰਮ ਵਾਲੀ ਨੂੰ ਬਿਲਕੁਲ ਮੁੱਠੀ ਮੁੱਠੀ ਥਣ ਲੱਗਾ।
ਸੰਧੂ ਖੁੱਲਾ ਡੁੱਲਾ ਇਹ ਹਫਤਾ ਮੈਂ ਲੈਂਦੀ ਆ, ਐਰਕੀ ਅਠਾਰਾਂ ਵੀ ਦੇ ਸਕਦੀ, ਉੱਨੀ ਵੀ ਦੇ ਸਕਦੀ ਆ, ਕੋਈ ਸੇਵਾ ਤੇ ਡਿਪੈਂਡ।
ਪਿਛਲੇ ਸੂਏ ਪਿਛਲੇ ਸੂਏ ਦਾ ਪਿਛਲੇ ਸੂਏ
ਸੋਲਾਂ ਕਿਲੋ ਦੁੱਧ ਚੋਇਆ। ਹਾਂਜੀ।
ਬਾਕੀ ਥਣਾ ਦਾ ਸਪੇਸ ਸਪੂਸ ਵੇਖ ਲਓ।
ਆਹ ਦੇਖੋ ਜੀ, ਹਜੇ ਹਫਤਾ ਖੰਡ ਹੈਪੀ ਲੈ ਜਾਊਗੀ।
ਹਾਂਜੀ ਹਾਂਜੀ।
ਲਓ ਵੀ ਇੱਕ ਹਫਤਾ ਦੋਸਤੋ ਹਜੇ ਸਮਾਂ ਬਾਕੀ ਆ ਸੂਣ ਦੇ ਵਿੱਚ। ਸੋ ਨਖੇੜ ਵੇਖੋ ਦੋਸਤੋ, ਇਹਨੂੰ ਆਪਾਂ ਕਹਿ ਸਕਦੇ ਆ ਵੀ ਪੀੜ੍ਹੀ ਦੇ ਪਾਵਿਆਂ ਵਾਂਗੂ ਲੱਗਾ ਥਣ, ਠੀਕ ਆ ਜੀ। ਚੌਂ ਗੁੱਠਾਂ ਦੇ, ਚੌਂ ਨੁੱਕਰਾਂ ਦੇ ਕੱਲਾ ਕੱਲਾ ਥਣ, ਸੱਜੇ ਖੱਬੇ ਦੇ ਵਿੱਚ ਬੇਸ਼ੱਕ ਕੋਈ ਵੀਰ ਗਿੱਠ ਮਾਰ ਦੇ, ਠੀਕ ਹੈ ਜੀ। ਆਹ ਦੇਖੋ, ਸੋ ਪੰਦਰਾਂ ਸੋਲਾਂ ਸੋਲਾਂ ਲੀਟਰ ਪਿਛਲੇ ਸੂਏ ਦੁੱਧ ਚਵਾਇਆ, ਬਾਕੀ ਇਸ ਵਾਰ ਵੀ ਚੰਗੀ ਉਮੀਦ ਕਰ ਸਕਦੇ ਹਾਂ ਆਪਾਂ, ਚੰਗਾ ਪਸ਼ੂ ਦਾ।
ਸੰਧੂ ਸਾਹਿਬ, ਇਹ ਹਫਤਾ ਮੈਂ ਨਹੀਂ ਸੁਣਦੀ, ਬਾਕੀ ਥਣ ਥੁਣ ਵੇਖ ਲਓ ਕਿੱਦਾਂ ਲੱਗਾ ਮੈਂ ਨੂੰ।
ਲਓ ਜੀ, ਕਮਾਲ ਅਡਰ ਕੁਆਲਿਟੀ ਹੈ, ਠੀਕ ਹੈ ਜੀ, ਪੂਰੀ ਸ਼ਾਨਦਾਰ ਤੇ ਜਾਨਦਾਰ। ਲਿਆ ਵੀਰ ਹੈਪੀ, ਖੋਲ ਕੇ ਤੋਰ ਵੀਰ। ਕੱਦ ਕਾਠ ਵਾਲੀ ਹੈ ਦੋਸਤੋ, ਪਸ਼ੂ ਜਿੰਨੇ ਵੀ ਆ ਸਾਰੇ ਕੱਦ ਬੁੱਤ ਵਾਲੇ ਆ, ਠੀਕ ਆ।
ਇਹ ਕਾਲੀ ਸ਼ਾਹ ਵੇਖ ਲਓ ਸੰਧੂ ਸਾਹਿਬ, ਉਧਰਲੀ ਮੈਂ ਸਾਡੋ ਪਤਾ ਲੱਗ ਜਾਂਦਾ ਏ।
ਹਾਂ, ਸੋ ਹਾਈਟ ਕੱਦ ਵਾਲੇ ਪਸ਼ੂ ਆ, ਜਿਹੜੇ ਪਸ਼ੂ ਹਾਈਟ ਕੱਦ ਵਾਲੇ ਆਪਾਂ ਫੁੱਲ ਹਾਈਟ ਕੱਦ ਵਾਲੇ ਦੱਸਦੇ ਆ, ਤਾਂ ਵੱਡੇ ਕੱਦ ਬੁੱਤ ਵਾਲੇ ਹੁੰਦੇ ਆ। ਬਾਕੀ ਮੱਝ ਇਹ ਵੀ ਚੰਗੀ ਕੁਆਲਿਟੀ, ਬਾਕੀ ਤੁਸੀਂ ਆ ਵੇਖੋ ਸਰੀਰਕ ਢਾਂਚਾ ਮੈਂ ਦਾ, ਠੀਕ ਆ ਜੀ।
ਉਹ ਡਰਦੀਆਂ ਮੈਂ ਏ।
ਲਓ ਜੀ, ਕਰੋ ਚੈੱਕ। ਸੋ ਬਣਤਰ ਬੁਣਤਰ ਕਾਫੀ ਸੋਹਣੀ ਆ, ਠੀਕ ਆ ਜੀ। ਹਵਾਨੇ ਚੱਡੇ ਦੀ ਗੱਲ ਕਰ ਲਓ, ਚਾਹੇ ਬਾਡੀ ਬਣਤਰ ਦੀ ਕਰ ਲਓ, ਸੋਹਣੀ ਕੁਆਲਿਟੀ ਦੇ ਵਿੱਚ। ਹਜੇ ਵੀ ਹੈਪੀ ਤਕਰੀਬਨ ਕੋਈ ਚਾਰ ਪੰਜ ਦਿਨ ਸੂੰਦੀ ਦੇ
ਹਾਂਜੀ, ਲੈ ਜਾਓ, ਚਾਰ ਪੰਜ ਦਿਨ ਖੁੱਲੇ ਡੁੱਲੇ ਲੈ ਜੂ ਮੈਂ।
ਠੀਕ ਹੈ ਜੀ।
ਹਾਂਜੀ।
ਲਓ ਵੀ ਹਜੇ ਵੀ ਦੋਸਤੋ ਚੰਗੀ ਉਮੀਦ ਕਰਦੇ ਆ ਆਪਾਂ, ਕਿਉਂਕਿ ਜਿੰਨੇ ਕੁ ਦਿਨ ਲੈ ਜੇ ਓਨਾ ਹੀ ਪਸ਼ੂ ਲਈ ਚੰਗਾ, ਓਨਾ ਹੀ ਥੱਲਿਓਂ ਜ਼ਿਆਦਾ ਖੁੱਲੂਗਾ, ਠੀਕ ਆ। ਠੀਕ ਆ, ਲੈ ਮੋੜ ਲੈ ਹੈਪੀ। ਠੀਕ ਹੈ, ਓਕੇ। ਹੈਪੀ, ਕੀ ਡਿਮਾਂਡ ਇਹਦੀ ਕਰਦਾ ਵੀਰ?
ਸੰਧੂ ਸਾਹਿਬ, ਇਹਦਾ ਮੁੱਲ ਇੱਕ ਪੰਤਾਲੀ ਆ।
ਪੰਤਾਲੀ।
ਹਾਂਜੀ ਹਾਂਜੀ, ਮਾਨ ਤਾਨ ਕਰ ਦਾਂਗੇ।
ਠੀਕ, ਅੱਛਾ ਜੀ, ਇੱਕ ਪੰਤਾਲੀ ਚੋਂ।
ਹਾਂਜੀ ਹਾਂਜੀ। ਆਹ ਵੇਖ ਲਓ, ਕੋਈ ਇਹ ਨਾ ਕਵੇ ਲਿੱਸੀਆਂ ਫਿੱਕੀਆਂ, ਵੇਖ ਲਓ ਐ ਕਾਲੀਆਂ ਸ਼ਾਹ ਵਾ।
ਲਓ ਜੀ, ਸੋ ਚੌੜਾ ਪਿੱਠ ਪੂਰਾ, ਠੀਕ ਹੈ ਜੀ। ਸੋ ਚੰਗੀਆਂ ਨਿੱਗਰ ਆ ਦੋਸਤੋ, ਪਿੰਡੇ ਪੁੰਡੇ ਦੀਆਂ ਫੁੱਲ ਨਿੱਗਰ ਆ। ਤੇ ਬਾਕੀ ਉੱਪਰੋਂ ਜਿਹੜਾ ਚੁੰਨੀ ਫੁਲਕਾਰੀ ਲਾ ਕੇ ਤਾਂ ਹੀ ਦਿਖਾਈ ਆ ਵੀ ਸਾਰੇ ਵੀਰਾਂ ਨੂੰ ਪਤਾ ਲੱਗ ਜੇ। ਚੌੜਾ ਪਿੱਠ ਪੁੜਾ, ਇੱਕੋ ਜਿਹੇ ਦੋਸਤੋ ਖੁੱਡੇ ਵੇਖੋ ਤੁਸੀਂ, ਠੀਕ ਹੈ ਜੀ। ਤੇ ਪੂਰੀ ਚੜਾਈ ਆ ਉੱਪਰੋਂ, ਤੇ ਪੂਰੀਆਂ ਫਿੱਟ ਫਾੜ, ਫੁੱਲ ਰਾਜੀ, ਫੁੱਲ ਵਜਨ ਲੋਡ ਵਿੱਚ ਇਹ ਝੋਟੀ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ। ਸੋ ਦੂਜਾ ਸੂਆ ਸੂਣ ਦੀ ਬਿਲਕੁਲ ਤਿਆਰੀ ਆ। ਦਿਨ ਵੈਸੇ ਹੋ ਸਕਦਾ ਵੀ ਕੰਪਲੀਟ ਕਰ ਗਈ ਹੋਵੇ, ਉੱਪਰ ਜਿਹੜੇ ਭਾਵੇਂ ਦੋ ਲੈ ਜੇ, ਚਾਰ ਲੈ ਜੇ, ਉਹ ਅਜੇ ਦਿਨ ਲੈਂਦੀ ਹੈ। ਠੀਕ ਹੈ ਜੀ। ਹੈਪੀ, ਇੱਕ ਚੌਥੇ ਨੰਬਰ ਤੇ ਆਪਣੇ ਕੋਲ ਵੀਰ ਜਿਹੜੀ ਇੱਧਰ ਆਹ ਮੱਝ ਆ ਗਈ ਹੈ।
ਇਹ ਸਮਝੋ ਦੂਜਾ ਸੂਆ ਝੋਟੀ ਸੂਈ ਆ।
ਅੱਛਾ,
ਹਾਂਜੀ, ਮਗਰ ਇਹਦੇ ਕੱਟੀ ਆ।
ਓਕੇ, ਠੀਕ ਹੈ ਜੀ,
ਪਰਸੋਂ ਸਮਝੋ ਸੂਈ ਹੈ ਜੀ। ਹਾਂਜੀ, ਅੱਠ ਨੌ ਕਿਲੋ ਬੋਲਾ ਥੱਲੇ ਜੀ।
ਠੀਕ ਹੈ ਜੀ।
ਹਾਂਜੀ।
ਦੂਜਾ ਸੂਆ ਕਿ ਗਾਂ ਵੀ ਹੋ ਸਕਦੀ ਹੈ?
ਨਹੀਂ, ਦੂਜਾ ਸੂਆ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਦੂਜਾ ਸੂਆ ਵੀਰ ਹੈਪੀ ਕਹਿੰਦਾ ਵੀ ਇਹ ਸੂਈ ਆ। ਤੇ ਅੱਜ ਦਿਨ ਕਿੰਨੇ ਹੋ ਗਏ ਹੈਪੀ ਇਹਨੂੰ?
ਪਰਸੋਂ ਸੰਧੂ ਸੂਈ, ਕੱਟੀ ਮਗਰ ਆਵੇ ਜੇ।
ਮਗਰ ਕੱਟੀ ਆ, ਠੀਕ ਹੈ ਜੀ।
ਕੱਟੀ ਨਾਲ ਬੁਖਾਰ ਹੈ, ਢਿੱਲੀ ਹੋਈ ਕੱਟੀ ਆਵੇ।
ਅੱਛਾ ਅੱਛਾ, ਥੋੜੀ ਢਿੱਲੀ ਹੈ ਨਾ।
ਹਾਂਜੀ ਹਾਂਜੀ।
ਲਓ ਜੀ, ਬੱਚਾ ਥੋੜਾ ਦੋਸਤੋ ਵੀਕ ਆ, ਠੀਕ ਹੈ, ਵੀਕਨੈਸ ਹੈਗੀ ਆ ਬੱਚੇ ਦੇ ਵਿੱਚ। ਮਗਰ ਕੱਟੀ ਆ, ਕੱਟੀ ਬਿਲਕੁਲ ਇੱਕ ਵਾਰੀ ਤੁਸੀਂ ਆ ਵੀਡੀਓ ਦੇ ਵਿੱਚ ਦੇਖ ਲਓ। ਆਹ ਬੱਚਾ ਜੇ ਮਗਰ ਕੱਟੀ ਫੀਮੇਲ, ਇੱਕ ਹਫ਼ਤੇ ਦੀ ਸੂਈ ਆ,
ਉਸ ਨੂੰ ਪਰਸੋਂ ਸੂਈ ਹੈ, ਹਫਤੇ ਦੀ ਨਹੀਂ।
ਪਰਸੋਂ ਦੀ ਸੂਈ ਆ, ਪਰਸੋਂ ਦੀ ਸੂਈ।
ਹਾਂਜੀ, ਅਜੇ ਤੇ ਬੋਲਾ ਬਣਦਾ ਦਾ ਤੇ
ਓਕੇ, ਕਿੰਨਾ ਬੋਲਾ ਕਿੰਨਾ?
ਅੱਠ ਨੌ ਕਿਲੋ ਹੋਊਗਾ ਥੱਲੇ ਹੁਣ।
ਠੀਕ ਹੈ ਜੀ।
ਹਾਂਜੀ, ਅੱਠ ਵਜੇ ਨੌ ਵਜੇ।
ਲਓ ਜੀ, ਸੋ ਅੱਠ ਨੌ ਅੱਠ ਨੌ ਕਿਲੋ ਦੋਸਤੋ,
ਹਾਂਜੀ। ਦੁੱਧ ਬਾਰਾਂ ਕਿਲੋ ਸੰਧੂ, ਝੋਟੀ ਤੋਂ ਵੀ ਖੁੱਲਾ ਡੁੱਲਾ।
ਠੀਕ ਹੈ। ਸੋ ਬੋਲਾ ਦੋਸਤੋ ਅੱਠ ਨੌ ਕਿਲੋ ਇਹਦੇ ਥੱਲੇ ਹੁਣ ਹਾਜ਼ਰ ਆ।
ਹਾਂਜੀ।
ਬਾਕੀ ਦੁੱਧ ਚਵਾਜੂਗੀ ਕਰਮ ਵਾਲੀ, ਵੀਰ ਕਹਿੰਦਾ ਵੀ ਗਿਆਰਾਂ ਬਾਰਾਂ ਲੀਟਰ। ਖੋਲ ਕੇ ਇੱਕ ਵਾਰੀ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆਪਾਂ, ਠੀਕ ਹੈ ਜੀ। ਅੱਠ ਨੌ ਕਿਲੋ ਬੋਲੇ ਤੋਂ ਜਿਹੜੀ ਹਜੇ ਸਟਾਰਟਿੰਗ ਹੀ ਆ। ਤੇ ਬਾਕੀ ਮੱਝ ਤੁਸੀਂ ਇਹ ਦੇਖ ਲਓ, ਠੀਕ ਹੈ ਜੀ, ਬਾਡੀ ਬੂਡੀ ਦੀ ਚੰਗੀ, ਇੱਕ ਵਾਰੀ ਸੂਸ ਸਵਾ ਚ ਆਇਆ।
ਸੰਧੂ ਘਰ ਦੁੱਧ ਪੀਣ ਨੂੰ ਚੰਗੀ, ਜਿੰਨਾ ਦੋ ਚੌਂਚੀਆਂ ਨੇ ਪੀਣਾ ਦੁੱਧ।
ਹਾਂ,
ਹਾਂਜੀ,
ਬਾਕੀ ਚੋਣ ਜਾਣ ਥੱਲਿਓਂ ਚੰਗੀ ਸਾਫ ਸੁਥਰੀ ਆ।
ਬਹੁਤ ਜ਼ਿਆਦਾ ਸੰਧੂ ਚੋਣ ਚੰਗੀ ਆ।
ਠੀਕ ਹੈ ਜੀ,
ਹਾਂਜੀ।
ਆਹ ਕਰੋ ਚੈੱਕ ਜੀ, ਠੀਕ ਆ,
ਉਹ ਚੁੱਕ ਦੇ
ਠੀਕ ਹੈ ਜੀ।
ਦਾ ਸਾਫ ਸੂਫ ਲੋ ਕਿੱਡੀ ਦੁੱਧ ਬਾਰਾਂ ਕਿਲੋ ਝੋਟੀ ਚਵਾਊਗੀ ਇਹ ਵੀ।
ਹੂੰ,
ਹਾਂਜੀ।
ਲਓ ਜੀ, ਤੇ ਫਿਲਹਾਲ ਦੋਸਤੋ ਇਹ ਜਿਹੜੀ ਤੁਹਾਨੂੰ ਆਪਾਂ ਮੱਝ ਚ ਦਿਖਾ ਦਿੱਤੀ ਹੈ, ਝੋਟੀ ਦਿਖਾਤੀ ਹੈ, ਇਹ ਬਿਲਕੁਲ ਸੂਈ ਸਵਾਈ ਆ। ਤੇ ਆਣ ਕੇ ਇੱਥੇ ਆਪਣੀ ਤਸੱਲੀ ਕਰ ਲਿਓ, ਨਰਕ ਪਰਖ ਕਰ ਲਿਓ, ਕਿਉਂਕਿ ਪਸ਼ੂ ਜਿਹੜਾ ਸੋਇਆ ਬੇਸ਼ੱਕ ਉਹਨੂੰ ਦੋ ਦੋ ਕਿਲੋ ਭਰਾਓ ਚਾਹੇ ਚਾਰ ਕਿਲੋ ਭਰਾਓ, ਤਸੱਲੀ ਆਪਣੀ ਖੁੱਲੇ ਟਾਈਮ ਕੱਢ ਕੇ ਬਿਲਕੁਲ ਖੁੱਲੇ ਦਿਲ ਨਾਲ ਜਿਹੜੀ ਤਸੱਲੀ ਕਰ ਲਿਓ, ਠੀਕ ਆ। ਚੋਣ ਚਾਣ ਚੰਗੀ ਦੱਸ ਰਿਹਾ ਵੀਰ ਹੈਪੀ। ਤੇ
ਸਮਝੋ ਚੋਣ ਕੋਈ ਵੀ ਡੰਗਰ ਭੂਰ ਛਿੱਟਾ ਚੋਣ ਸਕਦੇ ਇਹਦੇ ਗੱਲ ਦੀ ਆਪਣੀ ਜ਼ਿੰਮੇਵਾਰੀ ਹੋਊਗੀ। ਕੋਈ ਭੈਣ ਨੇ ਵੀ ਚੋਣੀ ਹੁੰਦੀ ਗਾਂਹ ਜਾ ਕੇ ਵੀ, ਕੋਈ ਇੱਥੇ ਵੀ ਵੀਰ ਮੇਰਾ ਵੀ ਆਵੇ ਨਾ, ਚੋਣ ਜਾਂ ਭੂਰ ਛਿੱਟਾ ਥਣ ਵੱਧ ਘੱਟ ਤੇ ਗੱਲ ਦੀ ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ,
ਹਾਂਜੀ, ਕਿਉਂਕਿ ਆਪਾਂ ਵੀ ਰਕਮਾਂ ਲਾ ਕੇ ਤਸੱਲੀ ਕਰਕੇ ਲਿਆਂਦੀ ਆ।
ਠੀਕ ਹੈ ਜੀ, ਠੀਕ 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 ਆ।
ਹਾਂਜੀ।
ਇਹਦਾ ਹੈਪੀ ਕੀ ਕਰਦਾ ਮੁੱਲ?
ਸਮਝੋ ਉਹਦਾ ਬਿਆਸੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਅੱਸੀ ਦੀ ਝੋਟੀ ਦੇ ਦਾਂਗੇ ਆਪਾਂ।
ਬਿਆਸੀ ਚੋਂ। ਠੀਕ ਹੈ ਜੀ,
ਹਾਂਜੀ, ਛੋਟ ਛਾਪਾ ਕਰ ਦਾਂਗੇ ਵੀਰ ਦਾ ਇਹਦਾ।
ਠੀਕ ਹੈ। ਤਾਂ ਦੋਸਤੋ ਅੱਸੀ ਹਜ਼ਾਰ ਦੀ ਇਹ ਮੱਝ ਮਿਲ ਜੂਗੀ ਤੁਹਾਨੂੰ, ਠੀਕ ਹੈ ਜੀ, ਤੇ ਵਿੱਚੋਂ ਛੋਟ ਚੱਪਾ ਹੋ ਜਾਊਗਾ।
ਉਹਦੇ ਝੋਟੀ ਦੁੱਧ ਬਾਰਾਂ ਹੀ ਕਿਲੋ ਦਊਗੀ। ਅਜੇ ਪਰਸੋਂ ਦੀ ਸੂਈ ਆ, ਅੱਠ ਵਜੇ ਨੌ ਕਿਲੋ ਜੇ ਬੋਲਾ ਮਿਲਣ ਵਾਲਾ ਵਾ, ਇੱਕ ਨਾ ਕਹਿਣ ਵਾਲਾ ਬਣਾ ਕੇ ਦੇਵਾਂਗੇ ਦੋ ਟਾਈਮ।
ਹੂੰ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ ਅੱਸੀ ਹਜ਼ਾਰ ਦੇ ਵਿੱਚੋਂ ਛੋਟ ਛਾਪਾ ਹੋ ਜਾਊਗਾ। ਸੋ ਬਾਕੀ ਮੇਰਾ ਵੀਰ ਇੱਥੇ ਕੋਈ ਆਣ ਕੇ ਆਪਣੀ ਚੋ ਕੇ ਤਸੱਲੀ ਕਰ ਲਿਆ, ਅੱਠ ਨੌ ਕਿਲੋ ਬੌਲੇ ਤੇ ਚੱਲਣ ਡਈ ਆ। ਇੱਧਰ ਇੱਕ ਨੀਲੀ ਰਾਵੀ ਦੀ ਆ ਗਈ ਆਪਣੇ ਕੋਲ ਮੱਝ, ਇਹ ਗੱਭਣ।
ਹਾਂਜੀ। ਇਸ ਤੋਂ ਗੱਬਣੇ ਦਿਨ ਦਸ ਨੂੰ ਸਭ ਲੈਂਦੀ ਹੈ ਜੇ।
ਲਓ ਜੀ, ਦਸ ਕੁ ਦਿਨ ਹਜੇ ਦੋਸਤੋ ਇਹਦੇ ਪੈਂਡਿੰਗ ਆ, ਠੀਕ ਹੈ ਜੀ।
ਹਾਂਜੀ,
ਸੋ ਦਸ ਕੁ ਦਿਨ ਹਜੇ ਕੱਢ ਜੂਗੀ ਕਰਮਾਂ ਵਾਲੀ। ਤੇ ਸੂਆ ਕਿੰਨਵਾਂ ਸੂਰੀ ਗਾ?
ਪਿਓਰ ਨੀਲੀ ਰਾਵੀ, ਤੀਜਾ ਸੂਆ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਸੋ ਤੀਜਾ ਸੂਆ ਵੀਰ ਹੈਪੀ ਕਹਿ ਰਿਹਾ ਵੀ ਇਹ ਸੂਣ ਵਾਲੀ ਹੈ, ਠੀਕ ਹੈ ਜੀ।
ਸਮਝੋ ਗਾਵਾਂ ਵਾਂਗੂ ਬਣਦੀ ਆ ਤੇ ਇਹ ਦੋ ਦਿਨ ਹੋਣਾ ਨਾ ਝੂਠ ਹੀ ਮਾਰਨਾ ਸੀ ਮੈਂ ਪਤਾ ਚੌਦਾਂ ਕਿਲੋ ਦੁੱਧ ਚੋਇਆ ਸੰਧੂ ਸਾਹਿਬ ਮੈਂ ਥੱਲੇ।
ਦਸ ਕੁ ਦਿਨ ਹਜੇ ਪਏ ਆ। ਅੱਛਾ,
ਹਾਂਜੀ, ਆਪ ਲੋ ਦਸ ਦਿਨ ਲੈਂਦੀ ਖੁੱਲੇ ਡੁੱਲੇ।
ਲਓ ਜੀ, ਸੋ ਨੀਲੀ ਰਾਵੀ ਦੇ ਵਿੱਚ ਆ ਦੋਸਤੋ। ਤੇ ਬਾਕੀ ਢਾਂਚਾ ਢੂੰਚਾ ਤੁਸੀਂ ਇਸ ਮੈਂਹ ਦਾ ਚੈੱਕ ਕਰੋ, ਥੱਲਿਓਂ ਕਾਫੀ ਸੋਹਣਾ ਬਣਦੀ ਪਈ, ਹਜੇ ਅੱਠ ਦਸ ਕੁ ਦਿਨ ਪਏ ਆ ਸੂਣ ਦੇ ਵਿੱਚ। ਉਹਦੇ ਹਿਸਾਬ ਨਾਲ ਜੇਕਰ ਆਪਾਂ ਵੇਖੀਏ ਤਾਂ ਥੱਲਿਓਂ ਖੁੱਲੂਗੀ ਕਾਫੀ, ਠੀਕ ਆ। ਬਾਕੀ ਲੇਵਾ ਲੂਆ ਦੀ ਬਣਤਰ ਹੀ ਦੱਸਣ ਡਈ ਹੈ, ਝੋਲ ਝਾਲ ਕਾਫੀ ਜ਼ਿਆਦਾ।
ਸੰਧੂ ਝੋਲੀ ਝਾਲੀ ਵੇਲੋ ਮੈਂ ਦੀ ਕਿੰਨੀ ਲਓ।
ਆਹ ਵੇਖੋ ਜੀ, ਠੀਕ ਆ ਜੀ।
ਹਾਂਜੀ, ਬਾਕੀ ਥਣਾ ਥਣਾ ਦਾ ਗੈਪ ਗੂਪ ਵੇਲੋ ਹੋਣੀ ਚੰਗਾ ਹੈ।
ਸੋ ਪੰਡਾ ਪਾ ਦੂਗੀ ਕਰਮ ਵਾਲੀ ਨੇੜੇ ਤੇ ਜਾ ਕੇ, ਠੀਕ ਆ। ਸੋ ਬਾਕੀ ਮਾਰਕਿੰਗ ਦੀ ਗੱਲ ਕਰੀਏ ਦੋਸਤੋ, ਚਾਰੇ ਖੁਰ ਚਾਰੇ ਪੈਰ ਧੁੱਪੇ, ਮੱਥੇ ਮੂੰਹ ਦੀ ਗੱਲ ਕਰੀਏ ਤੇ ਸਾਰਾ ਵਾਈਟ ਆ ਫੇਸ, ਠੀਕ ਆ ਜੀ।
ਚੱਡੇ ਤੇ ਸੁਣੋ ਨਿਸ਼ਾਨੀ ਜੋ।
ਅੱਖਾਂ ਦੋਵੇਂ ਬਿੱਲੀਆਂ। ਤੇ ਬਾਕੀ ਆਪਾਂ ਤੁਹਾਨੂੰ ਨਾਲ ਦੀ ਨਾਲ ਹੈਪੀ ਖੋਲ ਲੈ ਕੇ ਬਾਹਰ ਕੱਢ ਕੇ ਦਿਖਾ ਦਈਏ, ਹਵਾਨੇ ਚੱਡੇ ਤੇ ਵੀ ਪੂਰਾ ਨਿਸ਼ਾਨ ਆ। ਆਹ ਵੇਖੋ ਜੀ, ਠੀਕ ਆ। ਸੋ ਨੀਲੀ ਰਾਵੀ ਦੇ ਵਿੱਚ ਦੋਸਤੋ ਇਹ ਮੱਝ ਵਿਕਾਊ ਆ ਤੇ ਦਿਨ ਹਜੇ ਅੱਠ ਸੱਤ ਅੱਠ ਦਸ ਦਿਨ ਘੱਟੋ ਘੱਟ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ।
ਇਹ ਦਸ ਦਿਨ ਖੁੱਲੇ ਡੁੱਲੇ ਮੈਂ ਲੈ ਜੂਗਾ ਜੀ।
ਚਲੋ ਜਿੰਨੇ ਚੰਗੇ ਆ ਉਹਨੇ ਲੈ ਜੇ ਦਿਨ, ਉਹਨਾਂ ਥੱਲਿਓਂ ਬਣ ਜੂਗੀ।
ਹਾਂਜੀ ਹਾਂਜੀ।
ਸੋ ਬਾਕੀ ਹੈ ਵੀ ਬਿਲਕੁਲ ਪਤਲੇ ਪਿੰਡੇ ਦੀ ਆ, ਐਨ ਸਕਿਨ ਸਕੂਨ ਬਿਲਕੁਲ ਲਿਫਾਫੇ ਵਾਂਗੂ ਆ, ਠੀਕ ਆ ਜੀ, ਪਤਲੇ ਪਿੰਡੇ ਦੀ।
ਸੰਧੂ ਨਿੱਘੀ ਤੇਰੀ ਬੜੀ ਕਰਮਾਂ ਵਾਲੀ, ਇਹੋ ਜਿਹੀ ਲੁਸੂ ਲੁਸੂ ਵਾਲੀ ਨਹੀਂ ਕੀ। ਆ ਵੇਖ ਲਓ
ਠੀਕ ਹੈ ਜੀ, ਤੋਰ ਲਓ। ਲਓ ਵੀ ਨੀਲੀ ਰਾਵੀ ਦੇ ਜਿਹੜੇ ਦੋਸਤੋ ਸ਼ੌਕੀਨ ਵੀਰ ਆ, ਹਰ ਕੋਈ ਵੀਰ ਦਾ ਸ਼ੌਂਕ ਹੁੰਦਾ ਵੀ ਜੇਕਰ ਇਹੋ ਜਿਹਾ ਪਸ਼ੂ ਨਿਕਲੇ ਤਾਂ ਆਪਾਂ ਖਰੀਦੀਏ। ਤੇ ਗਾਂ ਬੱਚੇ ਲੈਣ ਵਾਸਤੇ ਇੱਕ ਗੱਲ ਕਰ ਲਈਏ, ਚਾਹੇ ਕੋਈ ਦੁੱਧ ਆਪਦੀ ਥਾਂ ਰਹਿ ਗਿਆ, ਠੀਕ ਹੈ ਜੀ, ਦੁੱਧ ਵੀ ਕਰਮ ਵਾਲੀ ਨੇ ਚੰਗਾ ਚਵਾ ਜੂਗੀ, ਪਰ ਗਾਂ ਬੱਚੇ ਬੁੱਚੇ ਲੈਣ ਲਈ ਬਹੁਤ ਵਧੀਆ।
ਸੰਧੂ ਸਾਹਿਬ ਪੰਦਰਾਂ ਕਿਲੋ ਦੁੱਧ ਮੈਂ ਭਰਾ ਦੂਗੀ, ਚੌਦਾਂ ਕਿਲੋ ਦੁੱਧ ਚੋਇਆ ਮੈਂ ਥੱਲੇ ਉਹਨਾਂ ਨੇ।
ਆ ਚੌਦਾਂ ਕਿਲੋ ਵੇਖੋ ਜੀ, ਹਾੜੀ ਸਾਰੀ ਮੱਝਾਂ ਦੇ ਥੱਲੇ ਥੋੜਾ ਦੁੱਧ ਹੈਗਾ, ਕੋਈ ਕਰਤੂਤ ਵਾਲਾ ਪਸ਼ੂ ਆ ਤੇ ਉਹਨੇ ਚਵਾਉਣਾ।
ਬਸ ਜੀ ਬਸ।
ਹਾਂ, ਤੇ ਬਾਕੀ ਦੁੱਧ ਦੋਸਤੋ ਵੈਸੇ ਬਾਰਾਂ ਲੀਟਰ ਵੀ ਬਹੁਤ ਹੁੰਦਾ, ਪਰ ਪਸ਼ੂ ਕਿਤੇ ਚੰਗਾ ਨਿਕਲੇ ਚੌਦਾਂ ਲੀਟਰ ਵਾਲਾ ਤੇ ਜ਼ਰੂਰ।
ਸੰਧੂ ਸਾਹਿਬ ਜਾਤ ਪਾਤ ਨੂੰ ਦੁੱਧ ਦੇ ਦਿੰਦੀਆਂ ਵਾ।
ਹਾਂ, ਉਹ ਨਸਲ ਜਾਤ ਹੈਗੀ ਪੂਰੀ,
ਬਸ ਜੀ ਬਸ। ਹਾਂਜੀ
ਮੱਝ ਚੰਗੀ ਹੈ, ਠੀਕ ਹੈ ਜੀ। ਬਾਕੀ ਤੁਹਾਡੇ ਸਾਹਮਣੇ ਸਾਰਾ ਕੁਝ। ਸੋ ਥਣਾ ਥੁਣਾ ਦੀ ਆਪਣੀ ਤਿੱਪ ਤੁੱਪ ਕੇ ਤਸੱਲੀ ਤੁਸੀਂ ਕਰ ਲਿਓ, ਵੈਸੇ ਤਿੱਪਣ ਦੀ ਤਾਂ ਭਾਰ ਪਿੱਛੇ ਦੀ ਆਪਣੀ ਤਸੱਲੀ।
ਸੰਧੂ ਸਾਹਿਬ ਪਿੱਛੇ ਦੀ ਤਾਂ ਥਣਾ ਦੀ ਆਪਣੀ ਗਰੰਟੀ ਹੋ ਗਈ, ਭਾਵੇਂ ਗੱਭਣ ਡੰਗਰ ਰਹੇ ਭਾਵੇਂ ਸੂਆ ਲੈ ਜਾਏ ਕੋਈ।
ਠੀਕ ਹੈ।
ਹਾਂਜੀ ਸੰਧੂ ਸਾਹਿਬ ਇਹਦਾ ਮੁੱਲ ਬਿਆਸੀ ਹਜ਼ਾਰ ਹੁੰਦਾ, ਅੱਸੀ ਹਜ਼ਾਰ ਦੀ ਮੈਂ ਦੇ ਦਾਂਗੇ ਵੀ।
ਤੇ ਇਹਦਾ ਕੀ ਮੁੱਲ ਰੱਖਿਆ ਫਿਰ? ਅੱਸੀ ਦੀ।
ਹਾਂਜੀ ਹਾਂਜੀ।
ਠੀਕ ਹੈ। ਲਓ ਜੀ, ਬਿਆਸੀ ਮੁੱਲ ਆ ਤੇ ਅੱਸੀ ਹਜ਼ਾਰ ਦੀ ਲੈ ਦੇ ਆ।
ਸੰਧੂ ਸਾਹਿਬ ਆ ਜਿਹੜਾ ਝੋਲਾ ਝਾਲਾ ਮੈਂ ਦਾ ਯਾਰ ਵੇਖ ਲਓ ਬਾਂਦੀ ਥਾਨੀ ਕਿੰਨੀ ਮੈਂ।
ਹਾਂ, ਨਹੀਂ ਨਹੀਂ, ਇਹ ਪੰਡਾ ਪਾਊਗੀ ਉਹੀ ਕਪਾਹ ਵਾਲੀਆਂ ਹੈ।
ਹਾਂਜੀ,
ਠੀਕ ਹੈ ਜੀ, ਕਪਾਹ ਵਾਲੀਆਂ ਪੰਡਾ ਪਾਊ ਕਰਮ ਵਾਲੀ, ਅਜੇ ਟਾਈਮ ਇਹਦਾ ਪਿਆ ਕਾਫੀ ਸੂਣ ਦੇ ਵਿੱਚ। ਸੋ ਚੰਗੀ ਉਮੀਦ ਕਰਦੇ ਆ ਦੋਸਤੋ ਇਸ ਤੋਂ।
ਆਹ ਥਣਾ ਥਣਾ ਦਾ ਗੈਪ ਵੇਖੋ ਵਾਲੇ ਪਾਸਿਓਂ ਵੀ।
ਆਹ ਵੇਖੋ,
ਆ ਵੇਖ ਲਓ ਥਣਾ ਥਣਾ ਦਾ।
ਹਰ ਪਾਸਿਓਂ ਪੂਰੀ ਹੈ, ਠੀਕ ਹੈ ਜੀ। ਅੱਜ ਦੇ ਸਮੇਂ ਸੋ ਗੈਪ ਗੂਪ ਕਾਫੀ ਸੋਹਣਾ, ਇਹ ਨਹੀਂ ਹੈਗਾ ਵੀ ਕੋਈ ਜੋੜਾ ਥਣ ਆ, ਠੀਕ ਹੈ ਜੀ, ਨਾਲ ਜੁੜੇ ਆ ਥਣ। ਸੋ ਸੋਹਣੀ ਵੰਡ ਆ, ਪੰਜ ਪੰਜ ਛੇ ਛੇ ਇੰਚ ਤੇ ਥਣ ਲੱਗਾ। ਸੋ ਮੂੰਹ ਮੱਥੇ ਦੀ ਬੜੀ ਚੰਗੀ ਆ, ਨੀਲੀ ਬਿੱਲੀ ਮਣਕੀ ਅੱਖ, ਠੀਕ ਹੈ ਜੀ, ਸਟੇਟ ਪਟਾ।
ਤੇ ਅੱਸੀ ਹਜ਼ਾਰ ਦੇ ਵਿੱਚੋਂ ਵੀ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ, ਬਿਆਸੀ ਹਜ਼ਾਰ ਡਿਮਾਂਡ ਆ। ਇਹ ਅੱਜ ਦੋਸਤੋ ਟੋਟਲ ਪੰਜ ਨਗ ਸੀਗੇ ਤੇ ਪੰਜੇ ਨਗਾਂ ਦੀ ਡਿਟੇਲ ਆਪਾਂ ਤੁਹਾਨੂੰ ਦੇ ਦਿੱਤੀ ਆ ਹੈਪੀ ਤੋਂ ਲੈ ਕੇ, ਠੀਕ ਹੈ ਜੀ। ਫੁੱਲ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਤੀ ਆ। ਬਾਕੀ ਮੇਰਾ ਵੀਰ ਵਿਜ਼ਿਟ ਕਰੋ ਇੱਥੇ ਆਣ ਕੇ, ਆਪਣੀ ਤਸੱਲੀ ਕਰੋ, ਠੀਕ ਆ ਜੀ, ਨਰਕ ਪਰਖ ਕਰੋ।
ਨਾ ਤਸੱਲੀ ਕਰਕੇ ਖੜੋ।
ਸੋ ਜਿਹੜਾ ਪਸ਼ੂ ਸੂਇਆ ਤੇ ਉਹਨੂੰ ਦੋ ਟਾਈਮ ਚੋਕੇ ਤੇ ਗੱਭਣ ਪਸ਼ੂ ਆਪਣਾ ਤਿੱਪ ਕੇ ਚੌਂ ਥਣਾਂ ਦੀ ਭਰਾ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਮਾਲ ਇਸੇ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਕੋਈ ਪੰਜ ਸੱਤ ਨਗ ਜਿਹੜੇ ਆਉਂਦੇ ਰਹਿੰਦੇ ਆ ਇਸ ਫਾਰਮ।
ਥੋੜਾ ਪੰਜ ਸੱਤ ਮਹੀਆਂ ਆਪਣੇ ਕੋਲ ਹੁੰਦੀਆਂ ਹੁੰਦੀਆਂ ਪੱਕੀਆਂ ਹੀ।
ਮੱਝਾਂ ਤੁਹਾਨੂੰ ਦਿਖਾਤੀਆਂ ਆਪਾਂ, ਠੀਕ ਹੈ ਜੀ। ਫੁੱਲ ਹਾਈਟ ਕੱਦ ਵਾਲੀਆਂ ਨੇ, ਪੂਰੀ ਵੇਲ ਵੇਲ ਬੂਲ ਦੀਆਂ, ਠੀਕ ਹੈ ਜੀ। ਸੋ ਵਜਨ ਵਟਾ ਵੀ ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਬਹੁਤ ਵਧੀਆ। ਤੇ ਚੋਣ ਜਾਣ ਦੀਆਂ ਇੱਕ ਨੰਬਰ ਆ, ਜਿਹੜੀ ਮਰਜ਼ੀ ਮੱਝ ਨੂੰ ਹੱਥ ਪਾ ਲਓਗੇ ਤੁਸੀਂ, ਜਿਹੜੀਆਂ ਸੂਈਆਂ ਚੋਣ ਜਾਣ ਦੀਆਂ ਇੱਕ ਨੰਬਰ ਆ, ਠੀਕ ਹੈ ਜੀ। ਕੋਈ ਤੇਰਾਂ ਤੇਰਾਂ ਚੌਦਾਂ ਚੌਦਾਂ ਕਿਲੋ ਇਹਨਾਂ ਦੇ ਥੱਲੇ ਇਸ ਵਕਤ ਦੁੱਧ ਦੀ ਥਾਂ ਦੁੱਧ ਤੇ ਬੌਲੇ ਦੀ ਥਾਂ ਬੌਲਾ ਵੀ ਇਹਨਾਂ ਦੇ ਥੱਲੇ ਹਾਜ਼ਰ ਆ। ਸੋ ਚੰਗੇ ਪਸ਼ੂ ਆ। ਬਾਕੀ ਨੰਬਰ ਹੈਪੀ ਤੋਂ ਆਪਾਂ ਲੈ ਲੈਨੇ ਜਿਨ੍ਹਾਂ ਤੇ ਤੁਸੀਂ ਸੰਪਰਕ ਕਰਨਾ। ਹੈਪੀ, ਨੰਬਰ ਬੋਲ ਵੀਰ।
ਉਹਦਾ ਫੋਨ ਨੰਬਰ ਆਪਣਾ ਇਕਿਆਸੀ ਚਾਰ ਤਿੰਨ ਤਿਹੱਤਰ ਪੰਜ ਬਹੱਤਰ। ਪਿੰਡ ਆਪਣਾ ਵੱਡੀ ਸਰਹਾਲੀ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਨੰਬਰ ਆ ਵੀਰ ਹੈਪੀ ਦੇ ਤੇ ਬਾਈ ਲੱਖੇ ਦੇ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਏ ਨੇ। ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਇੱਥੇ ਆ ਕੇ ਆਪਣੀ ਤਸੱਲੀ ਕਰ ਲਿਓ। ਪਸ਼ੂ ਆਉਂਦੇ ਰਹਿੰਦੇ ਆ, ਡੇਲੀ ਰੂਟੀਨ ਦੇ ਵਿੱਚ ਕੰਮ ਕਰਦੇ ਵੀਰ ਹੋਣੀ, ਡੇਲੀ ਰੂਟੀਨ ਵਿੱਚ ਪਸ਼ੂ ਜਿਹੜੇ ਤੁਹਾਨੂੰ ਨਵੇਂ ਇਸ ਕਿੱਲੇ ਤੋਂ ਉੱਪਰੋਂ ਵੇਖਣ ਦੇ ਵਿੱਚ ਮਿਲਦੇ ਰਹਿਣਗੇ। ਸੋ ਜਿੰਨੇ ਵੀਰ ਤੁਸੀਂ ਨਾਲ ਜੁੜੇ ਹੋ ਦੋਸਤੋ, ਫੁੱਲ ਵੀਡੀਓ ਵੇਖਦੇ ਹੋ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆਪਾਂ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਵੀਡੀਓ ਪਹੁੰਚ ਸਕੇ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।